ਸਿੱਧੂ ਮੂਸੇਵਾਲਾ ਨਾਲ ਜੁੜੀਆਂ ਦੋ ਅਪਡੇਟ ਨਿਕਲ ਕੇ ਸਾਹਮਣੇ ਆ ਰਹੀਆਂ ਹਨ। ਪਹਿਲੀ ਅਪਡੇਟ ਵਿੱਚ ਦੱਸ ਦਈਏ ਕਿ ਕੱਲ 23 ਸਤੰਬਰ ਨੂੰ ਹਰਿਆਣਾ ਦੇ ਡੱਬਵਾਲੀ ਵਿੱਚ ਸਿੱਧੂ ਮੂਸੇਵਾਲੇ ਦਾ ਵਿਸ਼ਾਲ ਸਟੈਚੂ ਲੱਗਣ ਜਾ ਰਿਹਾ ਹੈ। ਇਸ ਪ੍ਰੋਗਰਾਮ ਵਿੱਚ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਮੁੱਖ ਮਹਿਮਾਨ ਹੋਣਗੇ ਤੇ ਇਹ ਸਟੈਚੂ ਹਰਿਆਣਾ ਦੇ ਲੀਡਰ digvijay singh chotala ਵੱਲੋਂ ਤਿਆਰ ਕਰਵਾਇਆ ਗਿਆ ਹੈ। ਹੁਣ ਗੱਲ ਕਰਦੇ ਹਾਂ ਇਸ ਕਿਤਾਬ ਦੀ, ਜਿਹੜੀ ਕਿ ਸਿੱਧੂ ਮੂਸੇਵਾਲੇ ਦੇ ਬਚਪਨ ਦੇ ਯਾਰ ਮਨਿੰਦਰ ਮੱਖਾ ਵੱਲੋਂ ਲਿਖੀ ਗਈ ਹੈ। ਇਸ ਕਿਤਾਬ ਬਾਰੇ ਕਿਹਾ ਜਾ ਰਿਹਾ ਹੈ ਕਿ ਇਸ ਵਿੱਚ ਸਿੱਧੂ ਮੂਸੇਵਾਲੇ ਦੇ ਕਤਲ ਦੀ ਅਸਲੀ ਸੱਚਾਈ ਦੱਸੀ ਗਈ ਹੈ। ਇਸ ਕਰਕੇ ਇਸ ਕਿਤਾਬ ਦਾ ਨਾਮ ਵੀ The Real Reason Why Legend Died ਰੱਖਿਆ ਗਿਆ ਹੈ। ਪਰ ਦੋਸਤੋ, ਹੁਣ ਸੋਸ਼ਲ ਮੀਡੀਆ ਤੇ ਸਿੱਧੂ ਮੂਸੇਵਾਲੇ ਦੇ ਫੈਨਾਂ ਵੱਲੋਂ ਇਸ ਕਿਤਾਬ ਤੇ ਵੀ ਸਵਾਲ ਚੁੱਕੇ ਜਾ ਰਹੇ ਹਨ ਤੇ ਕਿਹਾ ਜਾ ਰਿਹਾ ਹੈ ਕਿ ਇਸ ਵਿੱਚ ਕੁਝ ਵੀ ਸੱਚ ਨਹੀਂ ਹੈ, ਬਸ ਪੈਸੇ ਕਮਾਉਣ ਦਾ ਇੱਕ ਜਰੀਆ ਹੈ। ਕਿਹਾ ਇਹ ਵੀ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਵੀ ਇਸ ਕਿਤਾਬ ਨੂੰ ਗਲਤ ਦੱਸਿਆ ਹੈ, ਪਰ ਮਾਪਿਆਂ ਵੱਲੋਂ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਅਜੇ ਤੱਕ ਇਸ ਕਿਤਾਬ ਬਾਰੇ ਕੋਈ ਵੀ ਪੋਸਟ ਜਾਂ ਅਪਡੇਟ ਨਹੀਂ ਸ਼ੇਅਰ ਕੀਤੀ ਗਈ। ਇਸ ਕਿਤਾਬ ਨੂੰ ਲਿਖਣ ਵਾਲੇ ਮਨਿੰਦਰ ਨੇ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਨੁਕਤਾਚੀਨੀ ਹੀ ਕਰਦੀ ਹੈ ਵੱਡਾ ਬੰਦੇ ਨੂੰ, ਗੁੰਮਨਾਮ ਲੋਕਾਂ ਦੇ ਕਦੇ ਚਰਚਾ ਨਹੀਂ ਹੁੰਦੀ। ਇਸ ਦੇ ਨਾਲ ਹੀ ਲਿਖਿਆ ਕਿ ਸੋਸ਼ਲ ਮੀਡੀਆ ਤੇ ਬੈਠ ਕੇ ਨਾ ਦੱਸੋ ਕਿ ਮੈਂ ਸਿੱਧੂ ਦਾ ਫਰੈਂਡ ਸੀ ਕਿ ਨਹੀਂ, ਬਾਕੀ ਦਿਓ ਮਾਵਾਂ ਭੈਣਾਂ ਦੀਆਂ ਗਾਲਾਂ, ਮੈਂ ਸਭ ਕੁਝ ਲਈ ਤਿਆਰ ਹਾਂ, ਪਰ ਸੱਚ ਬੋਲਣ ਤੋਂ ਰੋਕ ਨਹੀਂ ਸਕਦੇ।